Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੋ ਵੀ ਹੱਡ ਬੀਤੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ ਖਾਲਸਾ ਜੀ, ਇਹ ਇਸ ਕਰਕੇ ਤੁਹਾਨੂੰ ਦੱਸਿਆ ਜਾਂਦਾ ਹੈ ਜਾਂ ਸੁਣਾਇਆ ਜਾਂਦਾ ਹੈ ਕਿ ਖਾਲਸਾ ਜੀ, ਸਾਨੂੰ ਇਸ ਧਰਤੀ ਦੇ ਉੱਤੇ ਜੇ ਗੁਰੂ ਨੇ ਭੇਜਿਆ ਹੈ ਨਾ, ਤਾਂ ਸਾਡੇ ਉੱਤੇ ਜੇ ਕੋਈ ਕਸ਼ਟ ਆ ਜਾਂਦਾ ਹੈ ਤਾਂ ਉਸ ਦਾ ਨਿਵਾਰਨ ਵੀ ਸਾਡੇ ਗੁਰੂ ਸਾਹਿਬ ਆਪ ਹੀ ਕਰਦੇ ਨੇ। ਜੇ ਸਾਡੇ 'ਤੇ ਕੋਈ ਮੁਸੀਬਤ ਆਉਂਦੀ ਹੈ ਜਾਂ ਸਾਡੇ 'ਤੇ ਕੋਈ ਬਿਪਤਾ ਆਉਂਦੀ ਹੈ, ਉਸ ਦਾ ਨਿਵਾਰਨ ਵੀ ਗੁਰੂ ਸਾਹਿਬ ਆਪਣੇ ਹੱਥਾਂ ਨਾਲ ਖੁਦ ਕਰਵਾਉਂਦੇ ਨੇ। ਦੇਖੋ, ਜਦ ਤੱਕ ਬੰਦਾ ਸਿੱਧਾ ਤੁਰਿਆ ਜਾਂਦਾ ਹੈ ਅਤੇ ਉਹ ਉੱਪਰ ਵੇਖ ਰਿਹਾ ਹੁੰਦਾ ਹੈ, ਜਦ ਤੱਕ ਉਸ ਨੂੰ ਠੇਡਾ ਨਾ ਵੱਜੇ ਨਾ, ਤਦ ਤੱਕ ਉਹ ਥੱਲੇ ਨਹੀਂ ਵੇਖਦਾ। ਇਹ ਗੱਲ ਤਾਂ ਸੱਚ ਹੈ ਨਾ ਖਾਲਸਾ ਜੀ, ਕਿ ਅਸੀਂ ਇੱਦਾਂ ਹੀ ਤੁਰੇ ਜਾਈਏ ਅਤੇ ਸਾਨੂੰ ਸਿੱਧਾ ਰਾਹ ਅਸੀਂ ਬਿਲਕੁਲ ਅਣਗੌਲ ਕਰ ਦਿੰਦੇ ਹਾਂ ਵੀ ਸਿੱਧਾ ਰਾਹ ਤੁਰਿਆ ਜਾਈਏ। ਜਦ ਤੱਕ ਸਾਨੂੰ ਠੇਡਾ ਨਹੀਂ ਨਾ ਵੱਜੇਗਾ, ਸਾਨੂੰ ਸੜਕ ਦਾ, ਸਾਨੂੰ ਸਿੱਧੇ ਰਾਹ ਦਾ ਨਹੀਂ ਪਤਾ ਲੱਗੇਗਾ। ਇਸੇ ਤਰ੍ਹਾਂ ਖਾਲਸਾ ਜੀ, ਰਾਹ ਦੇ ਵਿੱਚ ਜਿੰਨੀਆਂ ਵੀ ਮੁਸੀਬਤਾਂ ਆਉਂਦੀਆਂ ਨੇ ਨਾ, ਉਹਨਾਂ ਨੂੰ ਕਿਵੇਂ ਦੂਰ ਕਰਨਾ ਹੈ ਆਪਣੀ ਜ਼ਿੰਦਗੀ ਵਿੱਚ, ਕਲਾ ਕਲੇਸ਼ ਨੂੰ ਕਿਵੇਂ ਦੂਰ ਕਰਨਾ ਹੈ, ਇਹ ਵਾਹਿਗੁਰੂ ਖੁਦ ਹੀ ਉਸ ਦਾ ਨਿਵਾਰਨ ਆਪ ਦੱਸਦੇ ਨੇ। ਕਈ ਵਾਰ ਆਪਾਂ ਦੇਖਦੇ ਹਾਂ ਕਿ ਦੇਖੋ, ਆਪਣੇ ਘਰ ਜਾਂ ਕਿਸੇ ਹੋਰ ਦੇ ਘਰ ਦੇਖਦੇ ਹਾਂ ਕਿ ਉਹਨਾਂ ਦੇ ਘਰ ਬਹੁਤ ਖੁਸ਼ੀ ਹੈ, ਉਹਨਾਂ ਦੇ ਬੱਚੇ ਵੀ ਆਗਿਆਕਾਰੀ ਨੇ, ਉਹਨਾਂ ਦੇ ਮਾਤਾ ਪਿਤਾ ਵੀ ਬਹੁਤ ਖੁਸ਼ ਨੇ, ਮਾਤਾ ਪਿਤਾ ਦੇ ਅੱਗਿਓਂ ਮਾਤਾ ਪਿਤਾ ਵੀ ਜੀਵਿਤ ਨੇ। ਪਰ ਕੋਈ ਕਈ ਇਹੋ ਜਿਹੇ ਘਰ ਦੇਖਦੇ ਹਾਂ ਜਿਨ੍ਹਾਂ ਨਿੱਕੇ ਨਿੱਕੇ ਬੱਚਿਆਂ ਦੇ ਹੀ ਮਾਂ ਬਾਪ ਨਹੀਂ ਹੁੰਦੇ, ਕਿਸੇ ਦਾ ਪਿਓ ਚੱਲ ਵਸਿਆ, ਕਿਸੇ ਦੀ ਮਾਂ ਚੱਲ ਵਸੀ, ਅਤੇ ਨਿੱਕੇ ਨਿੱਕੇ ਹੁੰਦੇ ਹੀ ਉਹ ਅਨਾਥ ਹੋ ਜਾਂਦੇ ਨੇ। ਅਤੇ ਕਈ ਐਡੇ ਵੱਡ ਵਡੇਰੇ ਹੋ ਜਾਂਦੇ ਨੇ ਕਿ ਉਹਨਾਂ ਦੀਆਂ ਚਾਰ ਪੰਜ ਪੁਸ਼ਤਾਵਾਂ ਤੱਕ ਉਹ ਜਿਉਂਦੇ ਹੀ ਰਹਿੰਦੇ ਨੇ। ਇਹ ਆਪਣੇ ਆਪਣੇ ਕਰਮ ਹਨ ਖਾਲਸਾ ਜੀ, ਇਹ ਆਪਣੇ ਆਪਣੇ ਕੀਤੇ ਹੋਏ ਜਵਾਨੀ ਵਿੱਚ ਜਾਂ ਪਿਛਲੇ ਜਨਮ ਦੇ ਕੁਝ ਕਰਮ ਹੁੰਦੇ ਨੇ। ਇੱਕ ਵਾਰ ਨਾ ਇੱਕ ਬੰਦਾ ਆਖਦਾ ਹੈ ਵੀ ਦੋ ਆਦਮੀ ਹੁੰਦੇ ਨੇ, ਉਹ ਆਪਸ ਵਿੱਚ ਗੱਲ ਕਰਦੇ ਨੇ। ਉਹ ਗੱਲ ਆਪਣੇ ਤੀਸਰੇ ਕਿਸੇ ਪੜੋਸੀ ਦੀ ਕਰਦੇ ਨੇ ਵੀ ਵੇਖ ਯਾਰ, ਮੈਂ ਸਾਰਾ ਦਿਨ ਮਿਹਨਤ ਕਰਦਾ ਹਾਂ, ਪਰ ਮੇਰੀ ਇੰਨੀ ਕਮਾਈ ਨਹੀਂ ਹੈਗੀ, ਨਾ ਮੇਰੀ ਕਮਾਈ ਦੇ ਵਿੱਚ ਇੰਨੀ ਬਰਕਤ ਹੈ। ਅਤੇ ਦੂਜਾ ਕਹਿੰਦਾ ਹੈ, ਮੇਰੇ ਘਰੋਂ ਰੋਗ ਹੀ ਨਹੀਂ ਦੂਰ ਹੁੰਦਾ, ਮੈਂ ਇੰਨਾ ਪ੍ਰਭੂ ਦਾ ਨਾਮ ਲੈਂਦਾ ਹਾਂ, ਇੰਨੀ ਭਗਤੀ ਕਰਦਾ ਹਾਂ, ਤਾਂ ਵੀ ਮੇਰੇ ਘਰ ਵਿੱਚ ਕਲਾ ਕਲੇਸ਼ ਰਹਿੰਦਾ ਹੈ ਅਤੇ ਪੈਸਿਆਂ ਦੇ ਵਿੱਚ ਤਾਂ ਮੇਰੀ ਵੀ ਬਰਕਤ ਨਹੀਂ ਹੈ, ਵੀ ਬਿਮਾਰੀ ਘਰੇ ਵੜੀ ਹੋਈ ਹੈ। ਜਦੋਂ ਬਿਮਾਰੀ ਘਰੇ ਵੜ ਜਾਵੇ ਨਾ ਖਾਲਸਾ ਜੀ, ਉਹਦੇ 'ਤੇ ਤਾਂ ਪੈਸਾ ਲੱਗਣਾ ਹੀ ਹੈ। ਅਤੇ ਜਿਹੜੇ ਉਸ ਇਲਾਜ ਨੂੰ ਕਰਾ ਸਕਣ ਜਾਂ ਨਾ ਕਰਾ ਸਕਣ। ਇੱਦਾਂ ਦੇ ਕੋਈ ਇਹੋ ਜਿਹਾ ਬਿਮਾਰੀ ਲੱਗ ਜਾਂਦੀ ਹੈ ਜੋ ਕਿ ਪੈਸੇ ਬਹੁਤ ਹੀ ਜ਼ਿਆਦਾ ਲੱਗ ਜਾਂਦੇ ਨੇ, ਬੰਦਾ ਤਾਂ ਵੀ ਕਈ ਵੇਲੇ ਠੀਕ ਨਹੀਂ ਹੁੰਦਾ। ਖਾਲਸਾ ਜੀ, ਉਹ ਇੱਦਾਂ ਦੀਆਂ ਗੱਲਾਂ ਕਰ ਰਹੇ ਸਨ। ਇੱਕ ਸਿਆਣਾ ਬੰਦਾ ਨਾ ਉਹਨਾਂ ਦੀ ਗੱਲਾਂ ਸੁਣ ਰਹੇ ਸਨ ਕਿ ਇਹ ਦੋਨੇ ਆਪਸ 'ਚ ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਕਿ ਉਹ ਜਿਹੜਾ ਤੀਸਰਾ ਬੰਦਾ ਹੈ ਉਸਦੇ ਘਰ ਵਿੱਚ ਕਦੇ ਲੜਾਈ ਵੀ ਨਹੀਂ ਸੁਣੀਦੀ ਅਤੇ ਨਾ ਹੀ ਕਦੇ ਉਹ ਰੌਲਾ ਪਾਉਂਦੇ ਦੇਖੀਦੇ ਆ ਅਤੇ ਨਾ ਹੀ ਪੈਸੇ ਧੇਲੇ ਵੱਲੋਂ ਕੋਈ ਕਮੀ ਸੁਣੀਦੀ ਹੈ, ਵੀ ਇੱਦਾਂ ਕਿਉਂ, ਕਿ Waheguru ਨੇ ਉਹਦਾ ਇੰਨਾ ਸਾਥ ਦਿੱਤਾ ਹੈ। ਦੇਖੋ ਖਾਲਸਾ ਜੀ, Waheguru ਜਿਹੜਾ ਹੈ ਨਾ, ਇੱਕ ਤਾਂ ਹੁੰਦਾ ਹੈ ਸ਼ੀਤਲ ਜਲ, ਇੱਕ ਹੁੰਦਾ ਬਹੁਤ ਜ਼ਿਆਦਾ ਠੰਡਾ ਜਲ, ਇੱਕ ਹੁੰਦਾ ਬਹੁਤ ਜ਼ਿਆਦਾ ਉਬਲਦਾ ਜਲ। ਇਹਨਾਂ 'ਚ ਫਰਕ ਹੈ ਨਾ। ਪਾਣੀ ਉਬਲ ਰਿਹਾ ਹੋਵੇ ਪਤੀਲੇ ਵਿੱਚੋਂ ਦੋ ਚਾਰ ਛਿੱਟਾਂ ਤਾਂ ਬਾਹਰ ਆ ਹੀ ਜਾਂਦੀਆਂ ਨੇ, ਅਤੇ ਇੱਕ ਪਾਣੀ ਉੱਪਰੋਂ ਦੀ ਧਾਰ ਬੰਨ੍ਹ ਕੇ ਪਾਓ ਤਾਂ ਵੀ ਛਿੱਟਾਂ ਪੈ ਜਾਂਦੀਆਂ ਨੇ। ਜੇ ਪਾਣੀ ਉਹੀ ਸਹਿਜੇ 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 ਵਗੇ, ਇੱਧਰ ਉੱਧਰ ਛਿੱਟ ਹੀ ਨਹੀਂ ਜਾਂਦੀ। ਇਹ ਹੁੰਦਾ ਹੈ ਆਦਮੀ ਦਾ ਆਪਣਾ ਸੁਭਾਅ, ਜੋ ਕਿ ਉਹ ਉਬਲਦਾ ਹੋਇਆ ਪਾਣੀ ਅਤੇ ਇੱਕ ਬਹੁਤ ਹੀ ਜ਼ਿਆਦਾ ਸ਼ੀਤਲ ਜਲ ਅਤੇ ਇੱਕ ਪਾਣੀ ਜੋ ਕਿ ਬਿਨਾਂ ਧਾਰ ਤੋਂ ਹੀ ਵਗ ਰਿਹਾ ਹੈ, ਇੱਕਦਮ ਡੁੱਲ੍ਹ ਰਿਹਾ ਹੈ। ਦੇਖੋ ਨਾ ਖਾਲਸਾ ਜੀ, ਆਦਮੀ ਯਾਨੀ ਕਿ ਮਨੁੱਖ ਜਿਵੇਂ ਅਸੀਂ ਹਾਂ, ਅਸੀਂ ਵੀ ਐਵੇਂ ਦੇ ਹੀ ਹਾਂ। ਸਾਨੂੰ ਕੋਈ ਥੋੜ੍ਹਾ ਜਿਹਾ ਕੁਝ ਕਹਿ ਦੇਵੇ ਨਾ, ਅਸੀਂ ਤਦ ਤੱਕ ਸਾਹ ਨਹੀਂ ਲਵਾਂਗੇ ਜਦ ਤੱਕ ਅਸੀਂ ਉਹਦਾ ਪਲਟ ਕੇ ਪੰਜ ਸੱਤ ਵਾਰੀ ਜਵਾਬ ਨਾ ਦੇ ਦਈਏ। ਇਹ ਹੁੰਦੀ ਹੈ ਮੂਰਖ ਮੱਤ। ਅਤੇ ਜਿਹੜਾ ਬੰਦਾ ਇੱਕ ਵਾਰ ਜੇ ਸਾਨੂੰ ਕਿਸੇ ਨੇ ਕੁਝ ਗਲਤ ਕਹਿ ਵੀ ਦਿੱਤਾ ਹੈ ਤਾਂ ਕੋਈ ਗੱਲ ਨਹੀਂ, ਰੱਬ ਹੈ ਨਾ ਉਹਨੂੰ ਜਵਾਬ ਦੇਣ ਵਾਸਤੇ। ਤੁਹਾਡਾ ਦਿੱਤਾ ਹੋਇਆ ਜਵਾਬ ਤੁਸੀਂ ਉਸਦੇ ਮੂੰਹ 'ਤੇ ਦੇਵੋਗੇ, ਪਰ Waheguru ਨੇ ਇਹ ਦੱਸਿਆ ਹੈ ਕਿ ਬੰਦਿਆ, ਤੂੰ ਕਿਸੇ ਦਾ ਬੁਰਾ ਨਾ ਕਰ, ਮੈਂ ਤੇਰਾ ਬੁਰਾ ਹੋਣ ਨਹੀਂ ਦੇਵਾਂਗਾ। ਤੂੰ ਤੇ ਉਸ ਬੰਦੇ ਨੂੰ ਮੂੰਹ 'ਤੇ ਜਵਾਬ ਦੇਵੇਂਗਾ, ਪਰ ਮੈਂ ਉਸ ਬੰਦੇ ਦੀ ਰੂਹ 'ਤੇ ਜਵਾਬ ਦੇਵਾਂਗਾ। ਇਹ Waheguru ਜੀ ਦਾ ਫਰਮਾਨ ਹੈ। ਇਹ Waheguru ਜੀ ਨੇ ਦੱਸਿਆ ਹੈ ਕਿ ਬੰਦਿਆ, ਤੂੰ ਕਿਸੇ ਦਾ ਬੁਰਾ ਨਾ ਕਰੀਂ ਅਤੇ ਮੈਂ ਤੇਰਾ ਹੋਣ ਵੀ ਨਹੀਂ ਦਿੰਦਾ। ਐਵੇਂ ਨੇ Waheguru. ਇਸ ਕਰਕੇ ਅਸੀਂ ਇੱਕਦਮ ਸ਼ੀਤਲ ਜਲ ਵਾਂਗ ਹੋਈਏ ਕਿ ਕੋਈ ਵੀ ਆਵੇ ਪੀ ਲਵੇ, ਨਾ ਜ਼ਿਆਦਾ ਤੱਤਾ ਅਤੇ ਨਾ ਹੀ ਜ਼ਿਆਦਾ ਠੰਡਾ, ਜਿਸ ਨੂੰ ਸਭ ਪਸੰਦ ਕਰਦੇ ਹਨ। ਪਰ ਸੁਭਾਅ ਆਪਣਾ ਆਪਣਾ ਹੈ ਨਾ ਖਾਲਸਾ ਜੀ। ਇਸ ਕਰਕੇ ਮਨ ਵਿੱਚੋਂ ਨਾ ਇਹ ਵਿਕਾਰਾਂ ਕੱਢ ਦੇਣੀਆਂ ਚਾਹੀਦੀਆਂ ਨੇ। ਅਤੇ ਉਹ ਕਹਿੰਦੇ ਕਿ ਸਾਡੇ ਇੱਦਾਂ ਵੀ ਦੋਨੋਂ ਜਣੇ ਜਦੋਂ ਗੱਲਾਂ ਕਰ ਰਹੇ ਸਨ ਨਾ ਖਾਲਸਾ ਜੀ, ਅਤੇ ਉਦੋਂ ਇੱਕ ਸਿਆਣਾ ਬੰਦਾ ਬਜ਼ੁਰਗ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ, ਕਾਫੀ ਦੇਰ ਤੋਂ ਉਹਨਾਂ ਦੀ ਡਿਸਕਸ ਸੁਣ ਰਿਹਾ ਸੀ।
ਉਹ ਕਹਿੰਦੇ ਕਿ ਭਲਿਆ ਮਨੁੱਖਾ, ਜਿਹੜਾ ਤੂੰ ਕਹਿੰਦਾ ਨਾ ਮੈਂ ਬੰਦਗੀ ਕਰਦਾ ਹਾਂ, ਤੂੰ ਬੰਦਗੀ ਹੁਣ ਕਰਦਾ ਹੈ ਇਸ ਜਨਮ 'ਚ, ਪਤਾ ਨਹੀਂ ਪਿਛਲੇ ਜਨਮ 'ਚ ਤੂੰ ਕਿਹੜੇ ਮਾੜੇ ਕਰਮ ਕੀਤੇ ਹੋਣਗੇ ਵੀ ਜਿਹੜਾ ਇਸ ਜਨਮ 'ਚ ਸਜ਼ਾ ਮਿਲਦੀ ਹੈ। ਨਹੀਂ ਤੇ ਕਰਮਾਂ ਦਾ ਲੇਖਾ ਜੋਖਾ ਤਾਂ ਇਹ ਰੱਬ ਆਪ ਹੀ ਕਰ ਦਿੰਦਾ ਹੈ। ਅਤੇ ਦੂਜਾ ਨੰਬਰ, ਤੁਸੀਂ ਕਹਿੰਦੇ ਹੋ ਤੁਸੀਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਂਦੇ ਆ, ਤੁਸੀਂ ਖੁਦ ਤਾਂ ਕੁਛ ਉੱਠ ਕੇ ਇੱਕ ਕਣਕਾ ਵੀ ਨਹੀਂ ਇੱਧਰ ਰੱਖ ਸਕਦੇ। ਇਹ ਤਾਂ ਵਾਹਿਗੁਰੂ ਜੀ ਨੇ ਤੁਹਾਨੂੰ ਲਿਵ ਲਾਈ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਪਹੁੰਚਦੇ ਹੋ। ਇਹ ਤੁਹਾਡੀ ਗੁਰੂ ਦੇ ਨਾਲ ਪ੍ਰੀਤ ਜੁੜੀ ਹੈ। ਇਹ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗੁਰੂ ਨੂੰ ਮੁੱਲ ਖਰੀਦ ਲਿਆ ਹੈ। ਇਹਦਾ ਮਤਲਬ ਇਹ ਹੈ ਕਿ ਤੁਸੀਂ ਚੰਗੇ ਰਸਤੇ ਦੀ ਇੱਕ ਪਹਿਲੀ ਪੌੜੀ 'ਤੇ ਪੈਰ ਰੱਖਿਆ ਹੈ। ਇਸ ਕਰਕੇ ਖਾਲਸਾ ਜੀ, ਚੰਗਾ ਰਸਤਾ, ਸਾਫ਼ ਰਸਤਾ ਤੁਰਨ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ ਵੀ ਅਸੀਂ ਆਹ ਇੰਨੀ ਵਾਟ ਤੈਅ ਕਰ ਲਾਂਗੇ। ਜਿੱਥੇ ਸੜਕ ਉੱਤੇ ਚਿੱਕੜ, ਪਾਣੀ, ਰੋੜੇ ਹੋਣ ਨਾ, ਉਹ ਸੜਕ ਵੀ ਨਹੀਂ ਪਾਰ ਕੀਤੀ ਜਾਂਦੀ। ਸਾਡੀ ਤਾਂ ਫੇਰ ਜ਼ਿੰਦਗੀ ਹੈ ਨਾ ਜੋ ਰੱਬ ਨੇ ਬਣਾਈ ਹੈ। ਇਸ ਕਰਕੇ ਫਿਰ ਉਸ ਭਲੇ ਮਨੁੱਖ ਨੇ ਉਹਨੂੰ ਦੱਸਿਆ ਕਿ ਭਾਈ ਤੂੰ ਆਪਣਾ ਕਿਰਤ ਕਰ, ਤੂੰ ਆਪਣਾ ਕਰਮ ਕਰ, ਤੂੰ ਸਵੇਰੇ ਉੱਠ, ਗੁਰਦੁਆਰਾ ਸਾਹਿਬ ਜਾ, ਤੇਰੇ ਉੱਤੇ ਜਿਹੜੇ ਮਾੜੇ ਕਰਮ ਹਨ ਨਾ, ਉਹ ਵੀ ਹੌਲੀ ਹੌਲੀ ਗੁਰੂ ਆਪ ਹੀ ਕੱਟ ਦੇਣਗੇ। ਅਤੇ ਮਨ ਵਿੱਚ ਇੱਕ ਸ਼ੰਕਾ ਨਾ ਕਦੇ ਵੀ ਲਿਆਈ ਕਿ ਗੁਰੂ ਜੀ ਨੇ ਮੇਰਾ ਭਲਾ ਨਹੀਂ ਕੀਤਾ। ਭਲਿਆ, ਗੁਰੂ ਜੀ ਤੇ ਤੇਰਾ ਭਲਾ ਕਰਦੇ ਨੇ, ਤੂੰ ਆਪਣਾ ਭਲਾ ਕਰਾ ਰਿਹਾ ਹੈ। ਜੇ ਤੂੰ ਜਿੰਦਾ ਹੈ, ਜੇ ਤੂੰ ਉੱਠ ਕੇ ਖਾ ਪੀ ਰਿਹਾ ਹੈ ਅਤੇ ਜੇ ਤੂੰ ਕੰਮ ਕਰ ਰਿਹਾ ਹੈ ਨਾ ਆਪਣੇ ਗੁਜ਼ਾਰੇ ਲਈ, ਇਹ ਵੀ ਵਾਹਿਗੁਰੂ ਦਾ ਇੱਕ ਸ਼ੁਕਰਾਨਾ ਹੈ ਵੀ ਤੂੰ ਰੋਜ਼ ਕਰਿਆ ਕਰ। ਵਾਹਿਗੁਰੂ ਦਾ ਸ਼ੁਕਰਾਨਾ ਜਿਹੜੇ ਕਰਦੇ ਨੇ ਨਾ, ਉਹਨਾਂ ਨੂੰ ਪੁੱਛੋ, ਬੰਦਗੀ ਵਾਲੇ ਨੇ ਜਿਹੜੇ, ਉਹਨਾਂ ਨੂੰ ਪੁੱਛੋ ਕਿ ਪਰਮਾਤਮਾ ਦੀ ਭਗਤੀ ਵਿੱਚ ਭਿੱਜ ਕੇ ਕਿੰਨਾ ਆਨੰਦ ਆਉਂਦਾ ਹੈ। ਪਰਮਾਤਮਾ ਪ੍ਰਭੂ ਦੇ ਕੀਰਤਨ ਨੂੰ ਸੁਣਦੇ ਵੇਲੇ ਜਦੋਂ ਤੁਸੀਂ ਸਿਮਰਨ ਜਾਂ ਅਨ ਕੀਰਤਨ ਕਰਦੇ ਹੋ ਨਾ, ਅੱਖਾਂ ਬੰਦ ਕਰਕੇ ਦਸ ਮਿੰਟ ਵਾਹਿਗੁਰੂ ਦਾ ਜਾਪ ਕਰੋ, ਵਾਹਿਗੁਰੂ ਮੰਤਰ ਦਾ ਜਾਪ ਕਰੋ ਅਤੇ ਵੇਖਿਓ ਮਨ ਕਿੰਨਾ ਖੁਸ਼, ਅੰਦਰੋਂ ਨਾ ਇੱਕ ਰੂਹਾਨੀਅਤ ਜਿਹੀ ਦੀ ਨਾ ਰੋਸ਼ਨੀ ਜਿਹੀ ਦਿਖੇਗੀ ਕਿ ਸਾਨੂੰ ਵਾਹਿਗੁਰੂ ਸਾਕਸ਼ਾਤ ਦਰਸ਼ਨ ਦੇ ਰਹੇ ਨੇ। ਇਹੋ ਜਿਹਾ ਵੀ ਹੁੰਦਾ ਹੈ। ਅੱਖਾਂ ਬੰਦ ਕਰਕੇ ਆਸਣ ਲਾ ਕੇ ਜਦੋਂ ਤੁਸੀਂ ਵਾਹਿਗੁਰੂ ਦਾ ਜਾਪ ਉੱਚੀ ਉੱਚੀ ਕਰਨਾ ਹੈ ਤਾਂ ਕਿ ਤੁਹਾਡਾ ਮਨ ਇੱਧਰ ਉੱਧਰ ਨਾ ਭਟਕੇ, ਠੇਡੇ ਠੋਰੇ ਨਾ ਖਾਏ, ਪਰ ਮਨ ਵਿੱਚ ਹਮੇਸ਼ਾ ਵਾਹਿਗੁਰੂ ਦਾ ਸਿਮਰਨ ਬੋਲ ਕੇ ਕਰਨਾ ਹੈ, ਵਾਹਿਗੁਰੂ ਵਾਹਿਗੁਰੂ। ਇਹ ਤੁਹਾਡੇ ਕੰਨਾਂ ਤੱਕ ਪੈਣਾ ਚਾਹੀਦਾ ਹੈ। ਮੂੰਹ ਦਾ ਬੋਲਿਆ ਹੋਇਆ ਬੋਲ ਤੁਹਾਡੇ ਕੰਨਾਂ ਤੱਕ ਪੈਣਾ ਚਾਹੀਦਾ ਹੈ।
ਜਿਸ ਨਾਲ ਕਿ ਤੁਹਾਨੂੰ ਸਿੱਧੀ ਪ੍ਰਾਪਤ ਹੋਏਗੀ, ਜਿਸ ਨਾਲ ਕਿ Waheguru ਜੀ ਨੂੰ ਪਤਾ ਲੱਗੇਗਾ ਕਿ ਮੇਰਾ ਸੇਵਕ ਖੁਦ ਮੇਰੇ ਕੋਲ ਚੱਲ ਕੇ ਆਇਆ ਹੈ। ਇਸ ਕਰਕੇ ਕਿਸੇ ਦੂਸਰੇ ਦੇ ਘਰ ਵੱਲ ਵੇਖ ਕੇ ਇਹ ਨਾ ਸੋਚੋ Waheguru ਨੇ ਉਹਨੂੰ ਬਹੁਤ ਦਿੱਤਾ ਹੈ ਅਤੇ ਮੈਨੂੰ ਕੁਝ ਵੀ ਨਹੀਂ। ਕੀ ਪਤਾ ਉਹ Waheguru ਦਾ ਕਦੋਂ ਸ਼ੁਕਰਾਨਾ ਕਰਦਾ ਹੋਵੇ, ਕਿੰਨੀ ਦੇਰ ਤੱਕ ਸ਼ੁਕਰਾਨਾ ਕਰਦਾ ਹੋਵੇ। ਤੁਸੀਂ ਉਹਦੇ ਘਰ ਜਾ ਕੇ ਉਹਨੂੰ ਦੇਖਦੇ ਤਾਂ ਨਹੀਂ ਕਿ ਕੀ ਪਤਾ ਉਹ ਰਾਤ ਰਾਤ ਤੱਕ ਬੰਦਗੀ ਕਰਦਾ ਹੋਵੇ, ਦਿਨੇ ਉਹ ਕੰਮ ਕਰਦਾ ਹੋਵੇ, ਰਾਤ ਨੂੰ ਬੰਦਗੀ ਕਰਦਾ ਹੋਵੇ, ਕਿਉਂਕਿ ਬੰਦਗੀ ਦਾ ਕੋਈ ਟਾਈਮ ਨਹੀਂ ਹੈ, ਬੰਦਗੀ ਦੀ ਕੋਈ ਸੀਮਾ ਨਹੀਂ ਹੈ। ਤੁਸੀਂ ਜਦੋਂ ਤੁਹਾਡਾ ਦਿਲ ਕਰੇ ਨਹਾ ਧੋ ਕੇ ਇਸ਼ਨਾਨ ਕਰਕੇ ਤੁਸੀਂ ਬੰਦਗੀ ਕਰ ਸਕਦੇ ਹੋ। ਬੰਦਗੀ ਕਰਨ ਵਾਲਿਆਂ ਦੀ ਕੋਈ ਟਾਈਮ ਨਹੀਂ ਹੈ। ਭਾਵੇਂ ਕੋਈ ਢਾਈ ਵਜੇ ਉੱਠਦਾ ਹੈ, ਇਸ਼ਨਾਨ ਪਾਣੀ ਕਰਦਾ ਹੈ, ਕੋਈ ਤਿੰਨ ਵਜੇ ਉੱਠਦਾ ਹੈ, ਕੋਈ ਚਾਰ ਵਜੇ ਉੱਠਦਾ ਹੈ। ਫਿਰ ਵੇਖਣਾ ਸਰੀਰ 'ਚ ਕਿੰਨੀ ਫੁਰਤੀ ਆਏਗੀ, ਸਰੀਰ ਕਿੰਨਾ ਤੰਦਰੁਸਤ ਹੋਏਗਾ, ਕਿਉਂਕਿ ਬੰਦਗੀ ਨਾਲ ਜੁੜਿਆ ਹੈ ਨਾ, Waheguru ਨਾਲ ਜੁੜਿਆ ਹੈ। Waheguru ਨੇ ਆਪ ਤੁਹਾਡੇ ਮਨ ਨੂੰ ਜੋੜਿਆ ਹੈ ਆਪਣੇ ਨਾਲ। ਇਸ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਅੱਜ ਦੀ ਕਥਾ, ਅੱਜ ਦੀ ਹੱਡਬੀਤੀ ਦੇ ਮਹਾਨ ਕਹਿੰਦੇ ਨੇ ਕਿ ਇਹੋ ਜਿਹੀਆਂ ਹੱਡਬੀਤੀਆਂ ਹਨ ਕਿ ਅਸੀਂ ਆਪਣੀ ਤੁੱਛ ਜੀਭਾ ਨਾਲ ਬਿਆਨ ਕਰਦੇ ਹਾਂ। ਸਾਡੀ ਇੰਨੀ ਔਕਾਤ ਵੀ ਨਹੀਂ ਕਿ Waheguru ਨੇ ਸਾਨੂੰ ਇੰਨੇ ਜੋਗਾ ਕੀਤਾ। ਇਹ ਵੀ Waheguru ਦਾ ਸ਼ੁਕਰ ਹੈ ਜੋ ਕਿ ਅਸੀਂ ਤੁਹਾਡੇ ਅੱਗੇ ਇਹ ਕਥਾ ਰੂਬਰੂ ਕਰ ਰਹੇ ਹਾਂ। ਇਸ ਕਥਾ ਨੂੰ ਸੁਣਨਾ ਤੇ ਵਿਸ਼ਵਾਸ ਹੈ ਖਾਲਸਾ ਜੀ, ਅਟੂਟ ਵਿਸ਼ਵਾਸ ਹੈ ਕਿ ਮਨ ਦੀ ਅੰਦਰੋਂ ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ ਤੇ ਉਸ ਨਾਲ। ਖਾਲਸਾ ਜੀ, ਅੱਜ ਜਿਹੜੀ ਕਥਾ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਉਹ ਇੱਕ ਮਾਤਾ ਜੀ ਦੀ ਹੈ। ਕਹਿੰਦੇ ਕਿ ਮਾਤਾ ਜੀ ਦੀਆਂ ਕਿਡਨੀਆਂ ਬਿਲਕੁਲ ਫੇਲ ਹੋ ਗਈਆਂ ਸਨ ਅਤੇ ਮਾਤਾ ਜੀ ਬਿਲਕੁਲ ਆਖਰੀ ਸਟੇਜ 'ਤੇ ਸਨ। ਪਰ ਕਹਿੰਦੇ ਨਾ ਕਿ ਇੱਕ ਵਿਸ਼ਵਾਸ ਹੁੰਦਾ ਹੈ। ਕਹਿੰਦੇ ਡਾਕਟਰਾਂ ਨੇ ਕਹਿ ਤਾ ਕਿ ਮਾਤਾ ਜੀ ਹੁਣ ਤੁਸੀਂ ਬਸ ਛੇ ਕੁ ਮਹੀਨੇ ਹੀ ਠੀਕ ਹੋ, ਵੀ ਛੇ ਮਹੀਨੇ ਤੁਸੀਂ ਸੇਵਾ ਕਰਾ ਲਓ ਆਪਣੀ, ਦਵਾਈ ਚਲੋ ਜਿੰਨਾ ਚਿਰ ਦਵਾਈ ਖਾਓਗੇ ਥੋੜ੍ਹੇ ਬਹੁਤੇ ਤੁਸੀਂ ਠੀਕ ਰਹੋਗੇ। ਕਹਿੰਦੇ ਕਿ ਮਾਤਾ ਜੀ ਨੂੰ ਨਾ ਆਪਣੇ ਰੱਬ 'ਤੇ ਸਮਝ ਲਓ ਵੀ ਇੰਨਾ ਕੁ ਵਿਸ਼ਵਾਸ ਸੀ, ਪਰ ਹਾਂ ਮਾਤਾ ਜੀ ਨਾਲ ਨਾਲ ਆਪਣੇ ਦਿਨ ਵੀ ਗਿਣਦੇ ਰਹੇ। ਕਹਿੰਦੇ ਥੋੜ੍ਹਾ ਚਿਰ ਮਾਤਾ ਜੀ ਨੇ ਦਵਾਈ ਖਾਧੀ, ਫਰਕ ਥੋੜ੍ਹਾ ਬਹੁਤਾ ਲੱਗ ਜਾਂਦਾ। ਚਲੋ ਜਦੋਂ ਕਿਹਾ ਕਿਡਨੀਆਂ ਹੀ ਫੇਲ ਹੋ ਗਈਆਂ ਅਤੇ ਉਮਰ ਦੇ ਹਿਸਾਬ ਨਾਲ ਡਾਕਟਰ ਨੇ ਇਹ ਵੀ ਕਿਹਾ ਸੀਗਾ ਵੀ ਵੀ ਡਾਇਲਸ ਕਰਵਾਓ। ਡਾਇਲਸ ਦੀ ਨੌਬਤ ਆ ਗਈ ਅਤੇ ਉਸ ਤੋਂ ਬਾਅਦ ਕਹਿੰਦੇ ਵੀ ਕਿਡਨੀਆਂ ਵੀ ਚੇਂਜ ਕਰਕੇ ਵੀ ਦੂਸਰੀਆਂ ਪਾ ਦਾਂਗੇ, ਵੀ ਜੇ ਮਾਤਾ ਜੀ 'ਚ ਇੰਨੀ ਉਹ ਹੋਈ ਵੀ ਮਤਲਬ ਉਮਰ ਦੇ ਹਿਸਾਬ ਦੇ ਨਾਲ ਬੰਦਾ ਸਹਿਣ ਲਾਇਕ ਹੋਵੇ ਤਾਂ ਹੀ ਡਾਕਟਰ। ਕਹਿੰਦੇ ਡਾਕਟਰ ਨੇ ਨਾ ਇੱਥੋਂ ਤੱਕ ਕਹਿ ਤਾ ਸੀ ਕਿ ਹੁਣ ਛੇ ਮਹੀਨੇ ਮੁਸ਼ਕਿਲ ਨਾਲ ਛੇ ਮਹੀਨੇ ਹਨ ਮਾਤਾ ਜੀ ਕੋਲ, ਇਸ ਤੋਂ ਵੱਧ ਇੱਕ ਦਿਨ ਵੀ ਨਹੀਂ ਹਨ। ਕਹਿੰਦੇ ਹੋਸਪਿਟਲ 'ਚੋਂ ਮਾਤਾ ਜੀ ਨੂੰ ਉਹਨਾਂ ਨੇ ਡਿਸਚਾਰਜ ਕਰਤਾ ਸੀ। ਮੈਡੀਸਨ ਅਸੀਂ ਪੰਦਰਾਂ ਦਿਨਾਂ ਬਾਅਦ ਲੈਣ ਜਾਂਦੇ, ਮਾਤਾ ਜੀ ਦਾ ਚੈੱਕਅਪ ਕਰਾ ਕੇ ਫਿਰ ਘਰੇ ਲਿਆਂਦੇ।
ਚਾਰ ਮਹੀਨੇ ਤੱਕ ਮਾਤਾ ਜੀ ਮੰਜੀ 'ਤੇ ਰਹੇ ਅਤੇ ਕਹਿੰਦੇ ਪਰ ਉਹ ਨਾ ਬਾਣੀ, ਕਿਉਂਕਿ ਜਿਹੜਾ ਮੰਜੀ 'ਤੇ ਬੰਦਾ ਹੋਵੇ ਉਹ ਬਾਣੀ ਕਿਵੇਂ ਉੱਠ ਕੇ ਸਵੇਰੇ ਸੱਜਰੇ ਪੜ੍ਹ ਸਕਦਾ? ਨਹੀਂ। ਕਹਿੰਦੇ ਮਾਤਾ ਜੀ ਨੇ ਨਾ ਫੋਨ 'ਤੇ ਗੁਰਬਾਣੀ ਸਵੇਰੇ ਪੰਜ ਬਾਣੀਆਂ ਦਾ ਜਾਪ ਜ਼ਰੂਰ ਸੁਣਿਆ ਕਰਨਾ ਅਤੇ ਸ਼ਾਮ ਨੂੰ ਰਹਿਰਾਸ ਸਾਹਿਬ, ਸੌਣ ਲੱਗਿਆਂ ਕੀਰਤਨ ਸੋਹਿਲਾ। ਕਹਿੰਦੇ ਫੋਨ ਦੇ ਵਿੱਚ ਨਾ ਮਾਤਾ ਜੀ ਨੇ ਆਪਣੇ ਕੋਲ ਲਾ ਲੈਣਾ ਅਤੇ ਬੰਦਗੀ ਦੇ ਵਿੱਚ ਹੀ ਕਰਦੇ ਰਹਿਣਾ, ਬੰਦਗੀ ਕਰਦੇ ਹੀ ਰਹਿਣਾ। ਕਹਿੰਦੇ ਇੰਨੀ ਅਟੂਟ ਭਾਵਨਾ ਕਿ ਮੇਰਾ ਵਾਹਿਗੁਰੂ ਨਾ ਮੇਰੀ ਬਾਂਹ ਜ਼ਰੂਰ ਫੜੇਗਾ, ਵੀ ਮਨ 'ਚ ਇਹ ਸੀ ਕਿ ਮੈਨੂੰ ਕੁਝ ਨਹੀਂ ਹੋਣਾ। ਕਹਿੰਦੇ ਡਾਕਟਰਾਂ ਨੇ ਜਦੋਂ ਜਵਾਬ ਦੇ ਦਿੱਤਾ ਸੀ, ਘਰ ਦੇ ਜੀ ਬੜੀ ਟੈਨਸ਼ਨ 'ਚ ਸੀ ਕਿ ਹੁਣ ਮਾਤਾ ਦਾ ਕੋਈ ਪਤਾ ਨਹੀਂ ਕਦੋਂ ਮਾਤਾ ਜੀ ਨੂੰ ਸੁਨੇਹਾ ਆ ਜਾਣਾ ਹੈ, ਕਦੋਂ ਮਾਤਾ ਜੀ ਨੇ ਅਕਾਲ ਚਲਾਣਾ ਕਰ ਜਾਣਾ ਹੈ, ਵੀ ਇੱਦਾਂ ਦੀਆਂ ਗੱਲਾਂ ਹੋਣ ਲੱਗ ਗਈਆਂ ਸੀ ਘਰ ਵਿੱਚ। ਸਾਰਿਆਂ ਦਾ ਵਿਸ਼ਵਾਸ ਜਿਹਾ ਟੁੱਟ ਗਿਆ ਸੀ ਵੀ ਹੁਣ ਬਸ ਮਾਤਾ ਥੋੜ੍ਹਾ ਕੁ ਚਿਰ ਹੈ। ਪੰਜ ਮਹੀਨੇ ਅਤੇ ਪੰਦਰਾਂ ਦਿਨ ਮਾਤਾ ਜੀ ਨੂੰ ਜਦੋਂ ਪੂਰੇ ਪੰਜ ਮਹੀਨੇ ਪੰਦਰਾਂ ਦਿਨ ਹੋ ਗਏ ਨਾ, ਤਾਂ ਮਾਤਾ ਜੀ ਨੂੰ ਇੰਝ ਲੱਗਣ ਲੱਗ ਪਿਆ ਕਿ ਬਸ ਹੁਣ ਮੈਂ ਥੋੜ੍ਹੇ ਕੁ ਦਿਨਾਂ ਦੀ ਮਹਿਮਾਨ ਹਾਂ। ਅਤੇ ਆਪਣੇ ਬੇਟੇ ਨੂੰ ਕਿਹਾ ਕਿ ਪੁੱਤਰ, ਮੈਂ ਚਾਹੁੰਦੀ ਹਾਂ ਕਿ ਜਿਹੜੇ ਪੰਦਰਾਂ ਵੀਹ ਦਿਨ ਮੇਰੇ ਕੋਲ ਰਹਿ ਗਏ, ਹੁਣ ਦੇਖੋ ਵੀ ਡਾਕਟਰ ਨੇ ਕਿਹਾ ਵੀ ਤੁਸੀਂ ਛੇ ਮਹੀਨੇ ਹੀ ਜੀਣਾ ਹੈ, ਅਤੇ ਮਾਤਾ ਨੇ ਦਿਨ ਗਿਣਨੇ ਸ਼ੁਰੂ ਕਰ ਦਿੱਤੇ। ਪਰ ਇੱਕ ਵਿਸ਼ਵਾਸ ਇਹ ਵੀ ਸੀ ਕਿ ਚੱਲ ਮੈਨੂੰ ਕੁਝ ਨਹੀਂ ਹੋਣਾ, ਤੁਸੀਂ ਫਿਕਰ ਵੀ ਨਾ ਕਰੋ, ਬਾਬਾ ਦੀਪ ਸਿੰਘ ਜੀ ਮੇਰੇ ਨਾਲ ਹਨ। ਕਹਿੰਦੇ ਉੱਥੇ ਬਾਹਰਲੇ ਦੇਸ਼ ਰਹਿ ਕੇ ਨਾ ਮਾਤਾ ਜੀ ਨੇ ਇੱਥੇ ਚੁਪਹਿਰੇ ਹੀ ਕੱਟਿਆ ਕਰਨੇ, ਮਾਤਾ ਜੀ ਨੇ ਚੁਪਹਿਰਾ ਸਾਹਿਬ ਕੱਟਿਆ ਕਰਨਾ। ਜਦੋਂ ਚਾਰ ਪੰਜ ਘੰਟੇ ਮਾਤਾ ਜੀ ਨੇ ਸਿਮਰਨ ਸੁਣਿਆ ਕਰਨਾ ਨਾ, ਅਤੇ ਇੱਦਾਂ ਮੂੰਹ 'ਤੇ ਐਸੀ ਚਮਕ ਆਉਣੀ, ਐਸੀ ਰੂਹਾਨੀਅਤ ਚਮਕ ਆਉਣੀ ਕਿ ਸਭ ਕਹਿ ਦਿੰਦੇ ਸੀ ਕਿ ਇੰਨਾ ਟਾਈਮ ਮਾਤਾ ਜੀ ਲੰਮੇ ਪਏ ਰਹਿੰਦੇ ਨੇ, ਪਰ ਜਦੋਂ ਚੁਪਹਿਰਾ ਸਾਹਿਬ ਹਰ ਸੰਡੇ ਨੂੰ ਕੱਟਦੇ ਹਨ ਜਾਂ ਬੁੱਧਵਾਰ ਨੂੰ ਕੱਟਦੇ ਹਨ ਤਾਂ ਮਾਤਾ ਜੀ ਬਹਿ ਜਾਂਦੇ ਨੇ। ਚਲੋ ਚੌਂਕੜੀ ਮਾਰ ਕੇ ਨਹੀਂ ਬਹਿ ਸਕਦੇ, ਵੀ ਬੈਠ ਜਾਂਦੇ ਨੇ, ਵੀ ਬੈਠ ਕੇ ਆਪਣਾ ਆਰਾਮ ਨਾਲ ਚੁਪਹਿਰਾ ਸਾਹਿਬ ਕੱਟਦੇ ਨੇ। ਕਹਿੰਦੇ ਕਿ ਬੇਟਾ ਵੀ ਆਪਣੇ ਪੁੱਤਰ ਨੂੰ ਕਿਹਾ ਮਾਂ ਨੇ ਕਿ ਬੇਟਾ ਜੀ, ਮੈਂ ਚਾਹੁੰਦੀ ਹਾਂ ਕਿ ਤੁਸੀਂ ਇੱਕ ਅਖੰਡ ਪਾਠ ਸਾਹਿਬ ਮੇਰੇ ਹੁੰਦਿਆਂ ਹੁੰਦਿਆਂ ਕਰਵਾ ਲਓ। ਚਲੋ ਅੱਖਾਂ 'ਚ ਵੈਸੇ ਹੰਝੂ ਵੀ ਸੀ ਕਿ ਮੈਂ ਚਾਹੁੰਦੀ ਹਾਂ ਕਿ ਇੱਕ ਅਖੰਡ ਪਾਠ ਸਾਹਿਬ ਤੁਸੀਂ ਜ਼ਰੂਰ ਕਰਵਾਓ। ਕਹਿੰਦੇ ਚਲੋ ਬੇਟਾ ਮੰਨ ਗਿਆ ਵੀ ਹੁਣ ਮਾਤਾ ਦਾ ਆਖਰੀ ਟਾਈਮ ਆ, ਵੀ ਮਾਤਾ ਬਿਮਾਰ ਰਹਿੰਦੀ, ਚਲੋ ਇਹਦੀ ਇਹ ਵੀ ਇੱਛਾ ਪੂਰੀ ਕਰ ਦਿੰਦੇ ਹਾਂ। ਕਹਿੰਦੇ ਘਰ 'ਚ ਅਖੰਡ ਪਾਠ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤੇ ਗਏ, ਘਰੇ ਲਿਆਏ ਗਏ, ਸੰਗਤ ਬੁਲਾਈ ਗਈ, ਚਾਹ ਪਾਣੀ ਦੇ ਪ੍ਰਬੰਧ ਕੀਤੇ ਗਏ। ਤਿੰਨ ਦਿਨ ਲਗਾਤਾਰ ਮਾਤਾ ਜੀ ਬੈੱਡ 'ਤੇ ਨਹੀਂ ਬੈਠੇ, ਥੱਲੇ ਭੁੰਜੇ ਬੈਠੇ, ਕਦੇ ਲੰਮੇ ਪੈ ਜਿਆ ਕਰਨ, ਲੰਮੇ ਪੈ ਕੇ ਸੁਣਿਆ ਕਰਨ, ਕਦੇ ਬਹਿ ਕੇ ਸੁਣਿਆ ਕਰਨ। ਵੀ ਇੰਨੀ ਜ਼ਿਆਦਾ ਤੰਗੀ ਦੇ ਬਾਵਜੂਦ, ਇੰਨੀ ਵੱਡੀ ਬਿਮਾਰੀ ਦੇ ਬਾਵਜੂਦ ਵੀ, ਇੰਨਾ ਕੁਛ ਸਹਿਣ ਦੇ ਬਾਵਜੂਦ ਵੀ ਮਾਤਾ ਜੀ ਆਪਣਾ ਪਾਠ ਸੁਣਦੇ ਰਹੇ, ਨਾਲੇ ਤਾਂ ਬਾਣੀ ਪੜ੍ਹਦੇ, ਨਾਲੇ ਸੁਣਦੇ।
ਕਹਿੰਦੇ ਰੱਬ ਦੇ ਉੱਤੇ ਤਾਂ ਇੰਨਾ ਜ਼ਿਆਦਾ ਵਿਸ਼ਵਾਸ ਸੀ ਨਾ, ਬਹੁਤ ਹੀ ਜ਼ਿਆਦਾ, ਕਿ ਬਸ ਜਿਵੇਂ ਰੱਬ ਨੇ ਹੱਥ ਰੱਖ ਕੇ ਬਚਾਉਣਾ ਹੋਵੇ ਮਾਤਾ ਜੀ ਨੂੰ, ਵੀ ਐਵੇਂ ਲੱਗਦਾ ਸੀ ਮਾਤਾ ਨੂੰ। ਵੀ ਮਾਤਾ ਜੀ ਨੇ ਕਈ ਵੇਲੇ ਨਾ ਐਵੇਂ ਹੋ ਜਿਆ ਕਰਨਾ, ਬਿਲਕੁਲ ਠੀਕ ਠਾਕ ਗੱਲਬਾਤ ਕਰਨੀ, ਰੋਟੀ ਖਾ ਲੈਣੀ, ਪੀਣੀ, ਸਭ ਕੁਛ ਕਰ ਲਿਆ ਕਰਨਾ, ਵੀ ਜਿਵੇਂ ਕੋਈ ਦੁੱਖ ਹੈ ਹੀ ਨਹੀਂ। ਨਹੀਂ ਤੇ ਬਹੁਤ ਵੱਡਾ ਦੁੱਖ ਹੁੰਦਾ ਹੈ ਡਾਇਲਸ ਕਰਾਉਣ ਦਾ। ਹਜੇ ਮਾਤਾ ਦਾ ਪਹਿਲਾ ਡਾਇਲਸ ਹੋਣਾ ਸੀ, ਡਾਕਟਰਾਂ ਨੇ ਕਿਹਾ ਸੀ ਕਿ ਤੁਹਾਡਾ ਡਾਇਲਸ ਕਰਾਂਗੇ, ਅਤੇ ਡਾਇਲਸ ਬਹੁਤ ਖਤਰਨਾਕ, ਬੜੀ ਭੈੜੀ ਮਤਲਬ ਬਿਮਾਰੀ ਵੀ ਕਹਿ ਸਕਦੇ ਹਾਂ ਇਹਨੂੰ, ਵੀ ਇਹ ਕਰਵਾਉਣਾ ਕਿਸੇ ਆਮ ਨਹੀਂ ਹੈਗਾ, ਵੀ ਬਹੁਤ ਖਰਚਾ ਵੀ ਹੁੰਦਾ ਹੈ ਅਤੇ ਤਕਲੀਫ ਵੀ ਬਹੁਤ ਹੁੰਦੀ ਹੈ। ਕਹਿੰਦੇ ਕਿ ਮਾਤਾ ਜੀ ਨੇ ਅਖੰਡ ਪਾਠ ਸਾਹਿਬ ਸੁੱਖਿਆ ਕਰਵਾਇਆ। ਕਹਿੰਦੇ ਅਖੰਡ ਪਾਠ ਸਾਹਿਬ ਸੰਪੂਰਨ ਹੋਇਆ, ਸੰਗਤਾਂ ਆਪਣੇ ਘਰੇ ਚਾਹ ਪੀ ਕੇ ਚਲੇ ਗਈਆਂ। ਚਲੋ ਮਾਤਾ ਜੀ ਬੈਠੇ ਸਾਸ ਆਪਣਾ ਪਾਠ ਸੁਣਦੇ, ਬਾਣੀ ਲਾ ਕੇ ਸੁਣਦੇ ਰਹਿੰਦੇ। ਥੋੜ੍ਹੇ ਕੁ ਦਿਨਾਂ ਬਾਅਦ ਕਹਿੰਦੇ ਡਾਕਟਰ ਨਾਲ ਅਪੋਇੰਟਮੈਂਟ ਸੀਗੀ ਪਹਿਲੇ ਡਾਇਲਸ ਦੀ, ਕਿ ਮਾਤਾ ਜੀ ਦੇ ਡਾਇਲਸ ਕਰਵਾਵਾਂਗੇ। ਕਹਿੰਦੇ ਕਿ Waheguru ਨੇ ਇੰਨਾ ਵੱਡਾ ਚਮਤਕਾਰ ਕੀਤਾ, ਇੰਨੀ ਕਿਰਪਾ ਕੀਤੀ ਕਿ ਡਾਕਟਰ ਹੈਰਾਨ ਹੋ ਗਏ। ਡਾਕਟਰਾਂ ਨੇ ਮਾਤਾ ਜੀ ਨੂੰ ਪੁੱਛਿਆ ਵੀ ਮਾਤਾ ਜੀ, ਹੁਣ ਤੁਸੀਂ ਦੱਸੋ ਵੀ ਤੁਸੀਂ ਕਿੱਥੋਂ ਆਏ ਹੋ, ਕਿੱਥੋਂ ਹੋ ਕੇ ਆਏ ਹੋ, ਕਿਹੜੇ ਡਾਕਟਰ ਕੋਲੋਂ ਤੁਸੀਂ ਦਵਾਈ ਖਾਧੀ ਜਾਂ ਕੀ ਟਰੀਟਮੈਂਟ ਕੀਤਾ ਹੈ। ਮਾਤਾ ਜੀ ਬਹੁਤ ਹੈਰਾਨ ਵੀ ਹੁਣ ਮੈਨੂੰ ਕਿਹੜੀ ਨਵੀਂ ਬਿਮਾਰੀ ਲੱਗ ਗਈ ਹੈ, ਵੀ ਮੈਨੂੰ ਕੀ ਹੋ ਗਿਆ, ਮੈਂ ਤਾਂ ਠੀਕ ਠਾਕ ਲੱਗਦੀ ਹਾਂ। ਵੀ ਡਾਕਟਰ ਇੰਨੀ ਹੈਰਾਨੀ ਨਾਲ ਰਿਪੋਰਟਾਂ ਦੇਖ ਕੇ ਹੈਰਾਨੀ ਨਾਲ ਮੇਰੇ ਕੋਲ ਆਇਆ ਹੈ। ਚਲੋ ਮਾਤਾ ਨੇ ਹੌਲੀ ਜਿਹੀ ਪੁੱਛਿਆ ਵੀ ਪੁੱਤ, ਹੁਣ ਕਿਹੜੀ ਬਿਮਾਰੀ ਲੱਗੀ ਹੈ ਮੈਨੂੰ, ਵੀ ਕਿਤੇ ਹੁਣ ਮੇਰਾ ਟਾਈਮ ਤਾਂ ਨਹੀਂ ਨੇੜੇ ਆ ਗਿਆ। ਕਹਿੰਦੇ ਡਾਕਟਰ ਨੇ ਮਾਤਾ ਦੇ ਅੱਗੇ ਹੱਥ ਜੋੜ ਕੇ ਕਿਹਾ, ਮਾਤਾ, ਗੁਰਬਾਣੀ ਤਾਂ ਮੈਂ ਸੁਣਿਆ ਹੈ ਤੁਸੀਂ ਬਹੁਤ ਪੜ੍ਹਦੇ ਹੋ, ਵੀ ਕਿਹੜੇ ਗੁਰੂ ਦੇ ਲੜ ਲੱਗੇ ਹੋ ਵੀ ਇੰਨਾ ਸੁਧਾਰ ਤੁਹਾਡੀ ਤਬੀਅਤ ਵਿੱਚ ਹੋ ਗਿਆ ਹੈ, ਤੁਹਾਨੂੰ ਡਾਇਲਸ ਕਰਾਉਣ ਦੀ ਕੋਈ ਲੋੜ ਹੀ ਨਹੀਂ ਹੈ। ਜਦੋਂ ਕਹਿੰਦੇ ਨਾ ਡਾਕਟਰ ਨੇ ਇੰਨੀ ਗੱਲ ਕਹੀ, ਮਾਤਾ ਦੀਆਂ ਅੱਖਾਂ 'ਚੋਂ ਹੰਝੂ, ਜ਼ੋਰ ਕੇ ਬੋਲਿਆ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਹਿੰਦੇ ਡਾਕਟਰ ਵੀ ਨਾਲ ਹੀ ਜਪਣ ਲੱਗ ਪਿਆ। ਹੱਥ ਜੋੜ ਕੇ ਮਾਤਾ ਜੀ ਅੱਗੇ ਅਰਦਾਸ ਕੀਤੀ, ਮਾਤਾ ਜੀ, ਤੁਹਾਨੂੰ ਹਲਕੀ ਫੁਲਕੀ ਦਵਾਈ ਦੀ ਲੋੜ ਹੈ, ਬਾਕੀ ਤੁਹਾਨੂੰ ਕਿਸੇ ਦਵਾਈ ਦੀ ਲੋੜ ਨਹੀਂ ਹੈ ਮਾਤਾ ਜੀ, ਅਤੇ ਤੁਸੀਂ ਆਪਣੇ ਗੁਰੂ ਦੇ ਚਰਨੀ ਲੱਗੇ ਰਹੋ, ਆਪਣੇ ਗੁਰੂ ਦਾ ਨਾਮ ਜਪੋ, ਆਪਣੇ ਗੁਰੂ ਦੀ ਬਾਣੀ ਪੜ੍ਹਨੀ ਨਾ ਛੱਡਿਓ। ਮਾਤਾ ਕਹਿੰਦੇ ਘਰੇ ਆਈ, ਮਾਤਾ ਬਹੁਤ ਖੁਸ਼ ਸੀ ਵੀ ਐਡੀ ਵੱਡੀ ਬਿਮਾਰੀ ਤੋਂ ਨਿਜਾਤ ਪਾ ਲਈ ਮੈਂ।
ਕਹਿੰਦੇ ਮਾਤਾ ਜੀ ਚਾਰ ਮਹੀਨੇ ਬਾਅਦ ਅੰਮ੍ਰਿਤਸਰ ਆਏ, ਉੱਥੇ ਉਹਨਾਂ ਨੇ ਸ਼ਹੀਦੀ ਦੇਗ ਕਰਵਾਈ। ਮਾਤਾ ਜੀ ਇੱਥੇ ਖੁਦ ਆਏ, ਵੇਖੋ ਜਿਹੜੇ ਮੰਜੀ 'ਤੇ ਪਏ ਹੋਏ ਸੀ ਉਹ ਤੁਰਨ ਫਿਰਨ ਲਾਇਕ ਬਣ ਗਏ। ਪਰਮਾਤਮਾ ਦੀ ਐਡੀ ਕਿਰਪਾ ਹੋਈ। ਖਾਲਸਾ ਜੀ, ਇਹ ਅਟੂਟ ਵਿਸ਼ਵਾਸ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘਾਂ ਦੀ ਦੇਗ ਅਤੇ ਜੋਤ ਦਾ ਘਿਓ, ਇਹ ਇੰਨੇ ਕੁ ਪਾਕ ਪਵਿੱਤਰ ਹਨ ਨਾ ਕਿ ਅੰਨ੍ਹੇ ਨੂੰ ਵੀ ਸੁਜਾਖਾ ਕਰ ਦੇਣ, ਦੁਖੀਆਂ ਨੂੰ ਸੁਖੀ ਕਰ ਦੇਣ ਅਤੇ ਹਰੇਕ ਦੇ ਕਾਜ ਸਵਾਰਦੇ ਨੇ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਬੜੇ ਹੀ ਬੜੇ ਹੀ ਦਿਆਲ ਹਨ, ਹਰੇਕ ਦਾ ਬੇੜਾ ਬੰਨਾ ਪਾਰ ਕਰਦੇ ਨੇ, ਹਰੇਕ ਦੀਆਂ ਖੁਸ਼ੀਆਂ ਪਰਮਾਤਮਾ ਝੋਲੀ ਪਾਵੇ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਅਤੇ Waheguru ਜੀ ਕਾ ਖਾਲਸਾ ਕਮੈਂਟ ਵਿੱਚ Waheguru ਜੀ ਕਾ ਫਤਿਹ ਜ਼ਰੂਰ ਲਿਖਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।